ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ। ਖਿਆਲ। ਵਧੀਆ ਏ ਨਾ ਇਹ ਖਿਆਲ, ਜੋ ਹਰ ਵਕਤ ਆਉਂਦੇ ਜਾਂਦੇ ਤੇਰਾ ਅਹਿਸਾਸ ਕਰਾ ਜਾਂਦੇ ਨੇ। ਜਿਵੇਂ ਰੋਟੀਆਂ ਪਕਾਉਂਦੇ ਸੁਰਤੀ ਤੇਰੇ ਘਰ ਦੀ ਰਸੋਈ ਤੀਕਰ ਪੁੱਜ ਜਾਂਦੀ ਏ ਕਿ ਤੂੰ ਕਿਵੇਂ ਤੂੰ ਮੇਰੀ ਬਣਾਈ ਚੀਜ਼ ਸਲਾਹਿਆ ਕਰੇਂਗਾ। ਤੂੰ ਇਹ ਵੀ ਗੱਲ ਚੰਗੀ ਤਰ੍ਹਾਂ ਜਾਣਦਾ, ਤਾਰੀਫ਼ ਤੇ ਔਰਤ ਦਾ ਬੜਾ ਨਜ਼ਦੀਕ ਦਾ ਰਿਸ਼ਤਾ ਹੁੰਦਾ ਹੈ। ਗੁਰੂ ਘਰ ਜਾਂਦੀ ਕਦੀ-ਕਦੀ ਸੋਚਦੀ ਹੁੰਦੀ ਹਾਂ ਕਿ ਜਦ ਆਪਣੇ ਸਾਕ ਜੁੜੇ ਤਾਂ ਤੂੰ ਵੀ ਚਾਈਂ-ਚਾਈਂ ਆਪਦੇ ਪਿੰਡ ਦਾ ਗੁਰੂ ਗੁਰਦੁਆਰਾ ਸਾਹਿਬ ਦਿਖਾਵੇਂਗਾ ਤੇ ਰੋਜ਼ ਮੇਰੇ ਨਾਲ ਗੁਰੂ ਘਰ ਜਾਇਆ ਕਰੇਂਗਾ। ਭਾਵੇਂ ਤੂੰ ਨਾਸਤਿਕ ਹੀ ਹੈ, ਪਰ ਮੈਨੂੰ ਪਤਾ ਤੂੰ ਮੇਰੀ ਖੁਸ਼ੀ ਲਈ ਕੁਝ ਵੀ ਕਰ ਸਕਦਾ। ਇਹ ਤਿਉਹਾਰਾਂ ਵਾਲੇ ਦਿਨਾਂ 'ਚ ਖਿਆਲ ਆਉਂਦਾ ਕਿ ਤੂੰ ਮੇਰੇ ਨਾਲ ਘਰ ਦੀ ਸਫਾਈ ਕਰਵਾਵੇਂਗਾ। ਦੀਵਾਲੀ ਵੇਲੇ ਦੀਵਿਆਂ 'ਚ ਤੇਲ ਪਾ ਫਿਰ ਰਲ ਮਿਲ ਬੱਤੀਆਂ ਵੱਟਾਂਗੇ ਤੇ ਇਹ ਦੀਵੇ ਆਪਾਂ ਇਕੱਠੇ ਬਨੇਰੇ ਤੇ ਰੱਖਣ ਜਾਵਾਂਗੇ। ਦੂਰ ਦੂਰ ਤੱਕ ਹੁੰਦਾ ਚਾਨਣ ਮੈਂ ਤੇਰੀਆਂ ਅੱਖਾਂ 'ਚ ਵੇਖਣਾ ਚਾਹੁੰਦੀ ਹਾਂ। ਅਜਿਹੇ ਕਿੰਨੇ ਹੀ ਖਿਆਲ ਆਉਂਦੇ ਨੇ ਜਿਹੜੇ ਮੈਨੂੰ ਹਰ ਦਿਨ ਆਖਦੇ, ਤੇਰੀ ਖੁਸ਼ੀ ਇਹੀ ਇਨਸਾਨ ਹੈ ਜਿਹਨੇ ਤੈਨੂੰ ਇੰਜ ਜਿਉਣ ਦਾ ਬਲ ਸਿਖਾਇਆ, ਤੇ ਬਿਨਾਂ ਕੁਝ ਮਿੱਥੇ ਮੈਂ ਤੈਨੂੰ ਆਪਣਾ ਸਭ ਕੁਝ ਮਿੱਥ ਲੈਂਦੀ ਹਾਂ। ਧੰਨਵਾਦ।